ਸਰ, ਕੀ ਨਾਮ ਹੈ ਤੁਹਾਡਾ, ਕਿਹੜਾ ਮਹੱਲਾ ਪੈਂਦਾ, ਕਿੰਨੇ ਦਾ ਨੁਕਸਾਨ ਹੋ ਗਿਆ ਜੀ ਲੋਕਾਂ ਦਾ?
ਹਾਂਜੀ, ਮੇਰਾ ਨਾਮ ਦਮਨਦੀਪ ਸਿੰਘ ਹੈ ਜੀ। ਮੈਂ ਫੀਲਡਗੰਜ ਗਲੀ ਨੰਬਰ ਤੇਰਾਂ ਦੇ ਵਸਨੀਕ ਆ ਜੀ।
ਹਾਂਜੀ।
ਅਸੀਂ ਸਾਰੇ ਗਲੀ ਨੰਬਰ ਤੇਰਾਂ ਦੇ ਵਸਨੀਕ ਖੜੇ ਆ ਇੱਥੇ। ਇੱਥੇ ਇਹ ਹਾਲ ਹੋਇਆ ਜੀ ਭਾਜੀ, ਹਰ ਘਰ ਦਾ ਪੰਜਾਹ ਹਜ਼ਾਰ ਤੋਂ ਲੈ ਕੇ ਲੱਖ ਲੱਖ ਦਾ ਨੁਕਸਾਨ ਹੋਇਆ। ਪਾਣੀ ਗੋਡੇ ਗੋਡੇ ਵੜ ਗਿਆ, ਬਾਥਰੂਮ ਦੇ ਬਾਥਰੂਮ ਲੈਟਰੀਨਾਂ ਘਰ 'ਚ ਤਰ ਰਹੀਆਂ ਨੇ, ਪਾਣੀ ਗੰਦਾ ਤਰ ਰਿਹਾ। ਇੰਨੇ ਪਰੇਸ਼ਾਨ ਆ, ਇੰਨੇ ਪਰੇਸ਼ਾਨ ਆ। ਸਵੇਰ ਦਾ ਗਿਆਰਾਂ ਵਜੇ ਨੂੰ ਆ ਗਏ, ਪਾਣੀ ਵੀ ਪਾਣੀ ਵੀ ਨਸੀਬ ਨਹੀਂ ਹੋਇਆ ਪੀਣ ਨੂੰ ਜੀ, ਸਿਰਫ ਦੇਖਣ ਨੂੰ ਗੰਦਾ ਪਾਣੀ ਨਸੀਬ ਹੋਇਆ ਜੀ।
ਹੂੰ ਤੇ ਪੰਜਾਹ ਸੱਠ ਘਰ ਹੈਗੇ ਗਲੀ ਦੇ,
ਜ਼ਿਆਦਾ ਨੇ ਜੀ, ਸੱਤਰ ਅੱਸੀ ਘਰ ਨੇ ਜੀ, ਸੌ ਤੋਂ ਉੱਤੇ।
ਤੇ ਸੱਤਰ ਅੱਸੀ ਦੇ ਹਿਸਾਬ ਨਾਲ ਤੁਸੀਂ ਪੰਜਾਹ ਹਜ਼ਾਰ ਤੋਂ ਲੱਖ ਕਹਿ ਰਹੇ ਹੋ, ਫਿਰ ਲੱਖਾਂ ਦਾ ਨੁਕਸਾਨ ਹੋ ਗਿਆ।
ਹਾਂਜੀ, ਨੁਕਸਾਨ ਤਾਂ ਸਾਰੇ ਫੀਲਡਗੰਜ ਦਾ ਕਰੋੜਾਂ ਦਾ ਹੋ ਗਿਆ ਜੀ।
ਹਾਂ,
ਬਹੁਤ ਮਾੜਾ ਹਾਲ ਹੈ ਜੀ, ਬਹੁਤ ਮਾੜਾ ਹਾਲ ਹੈ। ਕੋਈ ਸੁਣਵਾਈ ਨਹੀਂ, ਕੋਈ ਲੈਣੀ ਨਹੀਂ, ਕੋਈ ਦੇਣੀ ਨਹੀਂ ਜੀ, ਇੱਕ ਪੈਸੇ ਦੀ ਸੁਣਵਾਈ ਨਹੀਂ ਜੀ।
ਤਾਂ ਤੇ ਮੌਕੇ ਤੇ ਕੋਈ ਅਧਿਕਾਰੀ ਜਾਂ ਕੋਈ ਐਮਐਲਏ ਨਹੀਂ ਪਹੁੰਚਿਆ ਜੀ?
ਮਾਰੇ ਲਾਈਨ ਲੱਗੀ ਵੀ ਏ, ਕੋਈ ਪੁੱਛਣ ਹੀ ਨਹੀਂ ਹੈ ਸਾਨੂੰ।
ਹੂੰ ਹੂੰ
ਅਸੀਂ ਪਾਗਲ ਹੋਏ ਫਿਰਦੇ ਹਾਂ, ਨਿੱਕਰਾਂ ਪਾ ਕੇ, ਟੋਪੀਆਂ ਲਾ ਕੇ, ਕੱਛਿਆਂ 'ਚ ਖੜੇ ਸਾਰਾ ਮਹੱਲਾ ਤੁਸੀਂ ਦੇਖੋ।
ਤੇ ਸਰ ਸਰਕਾਰ ਤਾਂ ਬੜੇ ਦਾਅਵੇ ਕਰ ਰਹੀ ਹੈ, ਹਾਂ ਵੀ ਅਸੀਂ ਕੰਮ ਬੜੇ ਕਰਾ ਰਹੇ ਹਾਂ।
ਹਾਂਜੀ ਹਾਂਜੀ ਭਾਜੀ, ਨਜ਼ਰ ਆ ਰਹੇ ਨੇ ਜੀ ਦਾਅਵੇ, ਦੇਖੋ ਦਾਅਵੇ ਕਿੰਨੇ ਨੇ, ਤਾਂ ਹੀ ਪਾਗਲਾਂ ਨੂੰ ਸਾਰੀ ਦੁਨੀਆ ਬਾਹਰ ਖੜੀ।
ਹੂੰ
ਬਾਰਿਸ਼ ਰੁਕੀ ਨੂੰ ਚਾਰ ਘੰਟੇ ਹੋ ਗਏ, ਪਾਣੀ ਦਾ ਨਿਕਾਸ ਨਹੀਂ ਹੋਇਆ ਜੀ।
ਤੇ ਗੱਲ ਕਰੀਏ ਦੋ ਅ, ਦੋ ਕੁ ਮਹੀਨੇ ਬਾਅਦ ਜਿਹੜੇ ਐਮਸੀਐਲ ਦੇ ਇਲੈਕਸ਼ਨ ਵੀ ਆ ਰਹੇ, ਫਿਰ ਜਵਾਬਦੇਹੀ ਹੋਏਗੀ?
ਠੋਕ ਕੇ ਜਵਾਬ ਦਿਆਂਗੇ ਜੀ ਇਹਨਾਂ ਨੂੰ, ਵੋਟਾਂ ਪਾਵਾਂਗੇ, ਇੰਨੇ ਪਿਆਰ ਨਾਲ ਪਾਵਾਂਗੇ ਵੀ ਇਹ ਯਾਰ ਨੋਟਾ ਬਟਨ ਨਹੀਂ ਦੱਬਾਂਗੇ, ਇਹਨਾਂ ਨੂੰ ਯਾਦ ਆਊਗਾ ਵੀ ਕਿੱਦਾਂ ਲੋਕਾਂ ਨੂੰ ਤੰਗ ਕਰਨਾ ਹੈ।
ਹੂੰ
ਅਸੀਂ ਤਾਂ ਬੜੇ ਪਰੇਸ਼ਾਨ ਆ ਜੀ, ਇਹਨਾਂ ਨੂੰ ਵੜਨ ਨਹੀਂ ਦੇਣਾ, ਗਲੀਆਂ 'ਚ ਬੋਰਡ ਲਾ ਦੇਣੇ ਨੇ ਵੀ ਇੰਨਾ ਇੰਨਾ ਗੰਦ। ਜਿਹੜੇ ਇਲੈਕਸ਼ਨ ਲੜਨ ਦੇ ਚਾਹਵਾਨ ਨੇ, ਚਾਹੇ ਕਾਂਗਰਸ ਪਾਰਟੀ ਦੇ ਨੇ, ਚਾਹੇ ਆਮ ਆਦਮੀ, ਚਾਹੇ ਬੀਜੇਪੀ ਦੇ ਨੇ, ਕੋਈ ਸਵੇਰ ਦਾ ਨਜ਼ਰ ਨਹੀਂ ਆਇਆ। ਵੋਟਾਂ ਮੰਗਣ ਲੱਗਿਆ ਇੱਦਾਂ ਆਂਦੇ ਨੇ ਜਿਵੇਂ ਪਤਾ ਨਹੀਂ।
ਤੁਹਾਡੀ ਕਿਹੜਾ ਕਿਹੜਾ ਮਹੱਲਾ ਪੈਂਦਾ ਜੀ?
ਮਨਪ੍ਰੀਤ ਸਿੰਘ ਨਾਮ ਹੈ ਜੀ ਮੇਰਾ, ਫੀਲਡ ਤੇਰਾਂ ਗੁੱਚੇ ਤੋਂ ਬੋਲ ਰਹੇ ਹਾਂ ਜੀ।
ਹਾਂ।
ਮੇਨ ਇਹ ਹੈ ਜੀ ਕਿ ਪਾਣੀ ਇੰਨਾ ਕੁ ਜ਼ਿਆਦਾ ਆਇਆ, ਮੇਨ ਸੀਵਰੇਜ ਦੀ ਪ੍ਰੋਬਲਮ ਹੈ। ਸੀਵਰੇਜ ਦੀ ਨਿਕਾਸੀ ਹੈ ਹੀ ਨਹੀਂ ਇੱਥੋਂ, ਬਿਲਕੁਲ ਨਹੀਂ ਹੈ।
ਹੂੰ
ਰੋਜ਼ ਦਾ ਇਹੀ ਕੰਮ ਹੈ, ਚਾਰ ਦਿਨ ਸਾਫ਼ ਕਰਕੇ ਜਾਂਦੇ ਨੇ, ਫਿਰ ਅਗਲੇ ਦਿਨ ਉੱਤੇ ਕੋਈ ਸਫਾਈ ਨਹੀਂ।
ਹੂੰ
ਪਰ ਅੱਜ ਤਾਂ ਜਿੰਨਾ ਕੁ ਮਾੜਾ ਹਾਲ ਹੈ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਨੁਕਸਾਨ ਮਹੱਲੇਦਾਰੀ 'ਚ ਬਹੁਤ ਹੋਇਆ। ਹਰ ਘਰ ਦਾ ਐਵਰੇਜ ਲਾ ਲਓ ਤੁਸੀਂ ਪੰਜਾਹ ਹਜ਼ਾਰ ਰੁਪਏ ਦਾ ਨੁਕਸਾਨ ਹੋਇਆ।
ਕਿੰਨੇ ਕੁ ਪਰਿਵਾਰ ਰਹਿੰਦੇ, ਕਿੰਨੇ ਕੁ ਘਰ ਨੇ ਇੱਥੇ ਗਲੀ 'ਚ?
ਮਹੱਲੇ ਵਿੱਚ ਘੱਟੋ ਘੱਟ ਜੀ ਕਿ ਸੱਤਰ ਤੋਂ ਸੌ ਪਰਿਵਾਰ ਦੇ ਵਿੱਚ ਵਿੱਚ ਹੈਗਾ।
ਤੇ ਫਿਰ ਲੱਖਾਂ ਦਾ ਨੁਕਸਾਨ ਹੋ ਗਿਆ।
ਹਾਂ, ਤੇ ਲੱਖਾਂ ਤੋਂ ਉੱਪਰ, ਲੱਖਾਂ ਦੇ ਵਿੱਚ ਹੀ ਪਹੁੰਚ ਗਿਆ ਜੀ।
ਤੇ ਕੋਈ ਐਮਐਲਏ ਜਾਂ ਹੋਰ ਕੋਈ ਆਇਆ ਨਹੀਂ ਪ੍ਰਸ਼ਾਸਨ
ਕੋਈ ਨਹੀਂ ਆਇਆ ਜੀ, ਕੋਈ ਐਮਐਲਏ ਨਹੀਂ, ਕਿਸੇ ਪਾਰਟੀ ਦਾ ਕੋਈ ਨਹੀਂ ਆਇਆ ਜੀ।
ਪ੍ਰਸ਼ਾਸਨ ਤੋਂ ਜਾਂ ਆਉਣ ਵਾਲੇ ਇਲੈਕਸ਼ਨ ਵੀ ਆ ਰਹੇ ਦੋ ਮਹੀਨੇ ਬਾਅਦ, ਕੀ ਕਹਿਣਾ ਚਾਹੋਗੇ ਫਿਰ?
ਕੀ ਕਹੀਏ ਜੀ, ਹੁਣ ਜਦੋਂ ਇਹ ਵੋਟ ਮੰਗਣ ਆਣਗੇ ਉਦੋਂ ਹੀ ਗੱਲ ਹੋਏਗੀ। ਉਸ ਤੋਂ ਪਹਿਲੇ ਜਿਹਨੂੰ ਹੈਗਾ ਆਪੇ ਆ ਕੇ ਦੇਖੋ, ਜੇ ਕੋਈ ਵੋਟ ਲੈਣ ਦੀ ਕਿਸੇ ਨੂੰ ਹੈਗੀ ਹੈ ਤੇ।